ਕੁੜੀਆਂ ਨੂੰ ਪੈਂਦੀਆਂ ਰਹਿੰਦੀਆਂ ਨੇ ਤੇ ਚਿੱਟੇ ਕੱਪੜੇ ਨੂੰ ਜਿੱਥੇ ਦਾਗ ਲੱਗਦੀ, ਉਹ ਥੋੜ ਕੇ ਮੱਖੀਆਂ ਬਹਿੰਦੀਆਂ ਨੇ। ਇਹ ਸਰਕਾਰ ਵਾਲਾ ਜਿਹੜੀ ਭਗਤ ਸਿੰਘ ਦੇ ਨਾਂ ਦੇ ਉੱਤੇ ਬਣੀ ਸੀ, ਪੀਲੀਆਂ ਪੱਗਾਂ, ਕਿਸਾਨਾਂ ਨੂੰ ਕੁੱਟਿਆ, ਤੁਹਾਡੇ ਹੱਕ ਮਾਰੇ, ਤੁਹਾਡੇ ਤੇ ਜ਼ੁਲਮ ਕੀਤੇ। ਨਸ਼ੇ ਦੇ ਜਿਹੜਾ ਦਰਿਆ ਵਾਲਾ ਨਸ਼ਾ ਜਿਹੜਾ ਉਹਨੂੰ ਕਦੇ ਨਹੀਂ ਇਹਨਾਂ ਫੜਿਆ, ਜਿਹੜੇ ਖਾਣ ਵਾਲੇ ਨੂੰ ਲਾਹਨਤਾਂ ਲਾਈਆਂ ਉਹਨਾਂ ਨੂੰ ਇਹ ਫੜਦੇ ਨੇ। ਜੇਲ੍ਹਾਂ ਭਰ ਦਿੱਤੀਆਂ ਨੇ ਲੋਕਾਂ ਨੇ ਬੱਚਿਆਂ ਨੂੰ ਹਲਾਲ ਕਰ ਕਰਕੇ, ਜਿਹੜਾ ਇਹਨਾਂ ਨੇ ਨਸ਼ੇ ਦੀਆਂ ਛੇਵਾਂ ਦਰਿਆ ਚਲਾਇਆ। ਇਹ ਤੁਹਾਨੂੰ
ਇੱਥੇ ਬਿਠਾ ਲਾ ਕਿਤੇ ਨਾ ਮਾਈਕ। ਇੱਕ ਬੰਦਾ ਹੋਰ ਲਾ ਕੇ ਬਾਹਰ ਕੁੱਟਮਾਰ ਕੀਤੀ ਹੈ ਨਾ।
ਇਹ ਕਹਿੰਦੀ ਭਲੇ ਪੁਰਸ਼ਾਂ ਦਾ ਗਾਉਂਦੀ ਹੈ ਦਸ ਕੁੜੀਆਂ, ਉਹ ਭਲੇ ਪੁਰਸ਼ਾਂ ਦਾ ਗਾਉਂਦੀ ਹੈ ਦਸ ਕੁੜੀਆਂ, ਉਹ ਫਿੱਟੇ ਪੂਰੇ ਕੱਪੜੇ ਨੂੰ ਜਿੱਥੇ ਦਾਗ ਲੱਗਦੇ
ਇਹ ਕਿੰਨੀ ਤਰੀਕ ਨੂੰ ਉਠਾਏ ਭਲਾ ਤੂੰ ਸ਼ੰਭੂ ਬਾਰਡਰ ਤੇ? ਕਿੰਨੀ ਤਰੀਕ ਨੂੰ ਕੀਤੀ ਕਾਰਵਾਈ ਸ਼ੰਭੂ ਬਾਰਡਰ ਤੇ? ਇੱਕ ਗੱਲ ਨਹੀਂ ਪਤਾ ਹੁਣ, ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲਾਂ ਸੀ ਨਾ।
ਪੈਂਦੀਆਂ ਨੇ। ਇਹ ਚਿੱਟੇ ਕੱਪੜੇ।
ਜਿਹੜਾ ਟੈਕਸ ਆ ਉਹ ਖਾਸ ਕਰਕੇ ਪੰਜਾਬ ਸਰਕਾਰ ਤੇ ਆ, ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਤੇ ਬੈਠੇ ਸੀ, ਭਾਵੇਂ ਉਹ ਖਨੌਰੀ ਬਾਰਡਰ ਤੇ ਸੀ, ਭਾਵੇਂ ਸ਼ੰਭੂ ਬਾਰਡਰ ਤੇ, ਉਹ ਸਾਰਿਆਂ ਤੇ ਜ਼ਬਰ ਕੀਤਾ। ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫ਼ਤਰ ਆ, ਸਾਰਿਆਂ ਦੇ ਡੀਸੀ ਦਫ਼ਤਰਾਂ ਅਗਾੜੀ ਅੱਜ ਇੱਕ ਦਿਨ ਦਾ ਜਿਹੜਾ ਵਾ ਉਹ ਡੀਸੀ ਦਫ਼ਤਰਾਂ ਅਗਾੜੀ ਇੱਕ ਧਰਨਾ ਵਾ। ਨਾਲ ਹੀ ਉਹਨਾਂ ਨੂੰ ਮੰਗ ਪੱਤਰ ਇੱਕ ਸੌਂਪਿਆ ਜਾਊਗਾ। ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ, ਟਰੈਕਟਰ, ਉੱਥੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ, ਉਹ ਇਹ ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਉਹ ਸਾਨੂੰ ਜਿਹੜੇ ਉਹ ਪ੍ਰੋਵਾਈਡ ਕਰਨ। ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ
ਰਿਹਾ ਕੀਤੇ ਆ।
ਰਿਹਾ ਵੀ ਕੀਤੇ ਆ, ਕਿਸਾਨ ਜਿਹੜੇ ਫੜੇ ਸੀ, ਬੀਬੀਆਂ ਭੈਣਾਂ ਸਾਡੀਆਂ, ਪਰ ਬਹੁਤ ਜ਼ਿਆਦਾ ਜਿਹੜਾ ਜ਼ਬਰ ਕਿਸਾਨਾਂ ਨੇ ਕੀਤਾ, ਆਪਣੇ ਘਰ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ, ਮੀਟਿੰਗ ਵਾਸਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ। ਫਿਰ ਉਸ ਤੋਂ ਬਾਅਦ ਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ, ਤੰਬੂ ਤੋੜੇ। ਉਹਦੇ ਸੰਬੰਧ ਵਿੱਚ ਅੱਜ ਜਿਹੜਾ ਜ਼ਬਰ ਦਾ ਵਿਰੋਧ ਕਰਨ ਵਾਸਤੇ ਰੋਸ ਧਰਨਾ ਵਾ ਸਾਡਾ ਇੱਕ ਦਿਨ। ਕਿਸਾਨ ਕਦੀ ਰਾਹ ਨਹੀਂ ਬੰਦ ਕਰਦਾ। ਜੇ ਉਹਨਾਂ ਨੇ ਉੱਥੇ ਮੇਰੇ ਖਿਆਲ ਧਰਨਾ ਲਾਇਆ ਹੋਊਗਾ ਤਾਂ ਉੱਥੇ ਵੀ ਸਾਈਡ ਤੇ ਲਾਇਆ ਹੋਊ, ਰਾਹ ਤੇ ਗਾੜੀ ਬੰਦ ਕਰ ਦਿੰਦੀਆਂ ਸਰਕਾਰਾਂ ਅੱਗੇ ਬਾਰੀਗੇਟ ਲਾ ਕੇ। ਹੁਣ ਮੰਨ ਲਓ ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਸੀ ਤੇ ਇਹਨਾਂ ਨੇ ਗਾੜੀ ਬੈਰੀਕੇਡ ਲਾ ਲਿਆ, ਜੇ ਬੈਰੀਕੇਡ ਨਾ ਸਿੱਧੇ ਆ ਜਾਣਾ ਉਹਨਾਂ ਨੇ, ਚਲੋ ਇਹ ਕੀਤਾ ਵੀ ਬੈਰੀਕੇਡ ਖੋਲਤਾ, ਜੇ ਨਾ ਲਾਉਂਦੇ ਉੱਥੇ ਰੋਡ ਬੰਦ ਹੋਣਾ ਇਹਨਾਂ ਨੇ। ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆਵੇ। ਅਸੀਂ ਕਦੀ ਨਹੀਂ ਕਹਿੰਦੇ ਵੀ ਪਰੇਸ਼ਾਨੀ ਆਵੇ। ਜੇ ਆਹ ਗੱਲ ਕਹਿੰਦੀ ਆ ਵੀ ਸਰਕਾਰ, ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨਗੇ, ਮੈਂ ਆਪ ਮੀਟਿੰਗ ਦੇ ਵਿੱਚ ਹੀ, ਜਦੋਂ ਅੱਠ ਕੁ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਦੌੜ ਪਿਆ ਵੀ ਮੈਂ ਨਹੀਂ, ਮੈਂ ਗੱਲ ਹੀ ਨਹੀਂ ਕਰਦਾ। ਸਰ, ਕਿਸਾਨ ਹਮੇਸ਼ਾ ਚਾਹੁੰਦੇ ਵੀ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ, ਸਾਡੀ ਬਹਿ ਕੇ ਟੇਬਲ ਟਾਕ ਤੇ ਗੱਲ ਹੋ ਜੇ, ਕਿਉਂਕਿ ਧਰਨਾ ਲਾਉਣ ਤੋਂ ਬਾਅਦ ਵੀ ਟੇਬਲ ਟਾਕ ਤੇ ਆਉਣਾ। ਪਰ ਜੇ ਕੋਈ ਟੇਬਲ ਟਾਕ ਤੇ ਨਾ ਮੰਨੇ, ਫਿਰ ਕਿਸਾਨਾਂ ਕੋ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਤਰੀਕਾ ਕੀ ਆ? ਉਹ ਤਰੀਕਾ ਹੈ ਹੀ ਨਹੀਂ ਹੋਰ ਕੋਈ ਹੋਰ ਕੋਈ ਮੈਂ ਸਾਡੇ ਕੋਲ ਤਰੀਕਾ ਹੀ ਨਹੀਂ ਵੀ ਜਾਣਾ ਕਿੱਦਾਂ ਫਿਰ।
ਕੋਈ ਮੈਥਡ ਨਹੀਂ, ਮੈਥਡ ਕੋਈ ਨਹੀਂਗਾ।
ਇਹ ਕਰਕੇ ਅ, ਜਿਹੜੇ ਕਿਸਾਨ ਆ ਉਹ ਸ਼ਾਂਤੀਮਈ ਆ। ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਪੰਜਾਬ ਦੀਆਂ, ਭਾਵੇਂ ਕਿਸੇ ਵੀ ਥਾਂ ਦੀਆਂ, ਮਜ਼ਦੂਰ ਆ, ਭਾਵੇਂ ਕੋਈ ਰਕਸ਼ੇ ਵਾਲੀ, ਸਭ ਸ਼ਾਂਤੀਮਈ ਚਾਹੁੰਦੀਆਂ, ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇਹਨਾਂ ਰੋਡਾਂ ਤੇ ਰਹਿੰਦੇ ਆ। ਅਸੀਂ ਵੀ ਕਹਿੰਦੇ ਹਾਂ ਕਦੀ ਕੋਈ ਰੋਡ ਨਹੀਂ ਬੰਦ ਹੋਣਾ ਚਾਹੀਦਾ, ਕਿਉਂਕਿ ਪਰੇਸ਼ਾਨ ਹੁੰਦੇ ਆ ਲੋਕ। ਜਦੋਂ ਲੋਕ ਪਰੇਸ਼ਾਨ ਹੁੰਦੇ ਆ, ਉਹ ਕਿਸਾਨਾਂ ਨੂੰ ਗਾਲਾਂ ਕੱਢਦੇ ਆ ਵੀ ਵੇਖੋ ਜੀ ਇਹ ਰੋਡਾਂ ਤੇ ਬੈਠੇ ਆ। ਅਸੀਂ ਨਹੀਂ ਬਹਿਣਾ ਚਾਹੁੰਦੇ। ਅਸੀਂ ਕਹਿੰਦੇ ਸਾਡੀ ਗੱਲ ਸੁਣਨ, ਜੇ ਗੱਲ ਸੁਣੀ ਹੈ ਤੇ ਉੱਤੇ ਕੋਈ ਨਾ ਕੋਈ ਅਮਲ ਕਰਨ। ਜੇ ਸਾਡੀ ਅਠਾਰਾਂ ਮੰਗਾਂ ਲੈ ਕੇ ਗਏ ਚੰਡੀਗੜ੍ਹ, ਜਦੋਂ ਸੀਐਮ ਸਾਹਿਬ ਨਾਲ ਮੀਟਿੰਗ ਕੀ, ਅਠਾਰਾਂ ਚੋਂ ਹੋ ਸਕਦਾ ਸਾਡੀਆਂ ਦਸ ਮੰਨ ਲੈਂਦੇ ਤੇ ਕੋਈ ਧਰਨਾ ਨਹੀਂ, ਕੋਈ ਪ੍ਰਦਰਸ਼ਨ ਨਹੀਂ ਕਰਨਾ, ਕਿਸੇ ਨੂੰ ਚੁੱਕਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਕੁਝ ਨਹੀਂ ਕਰਨਾ। ਇਹ ਕਰਕੇ ਅਸੀਂ ਸ਼ਾਂਤਮਈ ਆ। ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀ ਆ ਤੇ ਤੇਰਾਂ ਮਹੀਨੇ ਬਿਲਕੁਲ ਪੀਸਫੁਲੀ ਲੜੀ ਆ, ਕਿਸੇ ਦੇ ਨਾਲ ਕੋਈ ਵਾਧਾ ਨਹੀਂ ਹੋਇਆ। ਜੇ ਕੀਤਾ ਹੋਊਗਾ ਸਰਕਾਰ ਨੇ ਕੀਤਾ, ਉਹ ਕਿਸਾਨਾਂ ਨੇ ਬਿਲਕੁਲ ਕਿਸੇ ਤੇ ਕੋਈ ਵਾਧਾ ਨਹੀਂ ਕੀਤਾ।
ਸਕੱਤਰ ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਜੋ ਅੱਜ ਦਾ ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ, ਪਿਛਲੇ ਦਿਨੀ ਜੋ ਮਾਨ ਸਰਕਾਰ ਵੱਲੋਂ ਅਮਿਤ ਸ਼ਾਹ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਜਿਹੜੇ ਸਾਡੇ ਵੱਖ-ਵੱਖ ਬਾਰਡਰਾਂ ਦੇ ਧਰਨੇ ਲੱਗੇ ਸੀ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ, ਜਿਹੜੇ ਸਾਡੇ ਕਿਸਾਨ ਵੀਰਾਂ ਵੱਲੋਂ ਲਗਾਏ ਗਏ ਸੀ, ਉਹ ਕੇਂਦਰ ਸਰਕਾਰ ਦੇ ਕਹਿਣ ਦੇ ਅਨੁਸਾਰ ਜਿਹੜਾ ਸਾਡਾ ਪੰਜਾਬ ਦਾ ਸੀਐਮ ਆ ਭਗਵੰਤ ਮਾਨ, ਉਹਨੇ ਬਹੁਤ ਜ਼ਬਰ ਢਾਇਆ ਕਿਸਾਨਾਂ ਨੂੰ। ਧੱਕੇ ਨਾਲ ਰਾਤ ਜਿਹੜਾ ਸਾਡਾ ਕਿਸਾਨਾਂ ਦਾ ਜਿਹੜਾ ਧਰਨਾ ਜ਼ਬਰਦਸਤੀ ਚੁਕਾਇਆ ਗਿਆ। ਧਰਨਾ ਦੇ ਚੁੱਕਣ ਦੇ ਨਾਲ ਨਾਲ ਸਾਡੇ ਕਿਸਾਨ ਭਰਾਵਾਂ ਦਾ ਲੱਖਾਂ ਰੁਪਏ ਦਾ ਜਿਹੜਾ ਸਮਾਨ ਸੀ, ਉਹ ਵੀ ਮਾਨ ਸਰਕਾਰ ਵੱਲੋਂ ਚੋਰੀ ਕਰ ਲਿਆ ਗਿਆ। ਇਹ ਸੱਤਰ ਸਾਲ ਦੇ ਵਿੱਚ ਭਾਜੀ ਪਹਿਲੀ ਵਾਰੀ ਹੋਇਆ ਕਿ ਜਿਹੜਾ ਧੱਕੇ ਨਾਲ ਇੱਕ ਕਿਸਾਨਾਂ ਦਾ ਧਰਨਾ ਚੁੱਕਿਆ ਗਿਆ। ਧਰਨਾ ਚੁੱਕਣ ਦੇ ਨਾਲ ਨਾਲ ਜਿਹੜਾ ਸਾਡਾ ਕੀਮਤੀ ਸਮਾਨ ਸੀ, ਸਾਡੇ ਵੀਰਾਂ ਦਾ, ਕਿਸਾਨ ਭਰਾਵਾਂ ਨੇ ਆਪਣੇ ਸੁਵਿਧਾ ਵਾਸਤੇ ਉੱਥੇ ਫਰਿੱਜਾਂ ਰੱਖੀਆਂ ਸੀ, ਪਾਣੀ ਵਾਲੇ ਟੈਂਕ ਸੀ ਜਿਹੜੇ, ਤੇ ਸਾਡਾ ਜਿਹੜਾ ਮੁੱਖ ਸਾਧਨ ਆ ਖੇਤੀਬਾੜੀ ਦਾ, ਟਰਾਲੀਆਂ ਤੱਕ ਜਿਹੜਾ ਸੀ ਉਹ ਮਾਨ ਸਰਕਾਰ ਵੱਲੋਂ ਜਿਹੜਾ ਸਾਡਾ ਜ਼ਬਤ ਕਰ ਲਿਆ ਗਿਆ। ਉਸ ਦੇ ਸਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ Gurdaspur ਦੇ ਨਾਲ ਨਾਲ ਸਮੁੱਚੇ ਭਾਰਤ ਵਿੱਚ ਨਾਲ ਪੰਜਾਬ ਦੇ ਐਸਕੇਐਮ ਚੈਪਟਰ ਵੱਲੋਂ ਵੱਖ-ਵੱਖ ਡੀਸੀ ਦਫ਼ਤਰਾਂ ਵਿੱਚ ਜਿਹੜਾ ਵਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜਾ ਸਰਕਾਰ ਨੇ ਜ਼ਬਰ ਢਾਇਆ ਕਿਸਾਨਾਂ ਦੇ। ਉਸ ਸੰਬੰਧੀ ਅੱਜ ਅਸੀਂ ਇਹ ਜਨਾਬ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ ਜਿਹੜਾ ਵਿਸ਼ਾਲ ਧਰਨਾ ਲਗਾਇਆ ਜਾ ਰਿਹਾ ਸਰਕਾਰ ਦੇ ਵਿਰੋਧ ਵਿੱਚ, ਜਿਸ ਵਿੱਚ ਵੱਖ-ਵੱਖ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਵਿੱਚ ਐਸਕੇਐਮ ਦੀ ਸਮੁੱਚੀ ਜਥੇਬੰਦੀਆਂ ਦੇ non S non political S K M ਪਹੁੰਚੇ ਹੋਇਆ।
ਕਿੰਨੇ ਤੋਂ ਕਿੰਨੇ ਲੱਗੇਗਾ ਇੱਥੇ?
ਸਾਰੇ ਭਰਾਵਾਂ ਦਾ ਇੱਥੇ ਪਹੁੰਚੇ ਦੇ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਅੱਗੇ ਵੀ ਜੋ ਜੋ ਵੀ ਐਸਕੇਐਮ ਦਾ ਫੈਸਲਾ ਆਊਗਾ, ਸਾਡੇ ਕਿਸਾਨ ਵੀਰ ਤਤਪਰ ਬੈਠੇ ਆ। ਜਦੋਂ ਕੋਈ ਫੈਸਲਾ ਆਉਂਦਾ ਵਾ ਸਰਕਾਰ ਦੇ ਵਿਰੁੱਧ, ਜੋ ਇਹਨਾਂ ਸਾਡੇ ਤੇ ਤਸ਼ੱਦਦ ਢਾਇਆ, ਉਸ ਸੰਬੰਧੀ ਸਾਡੇ ਕਿਸਾਨ ਵੀਰ ਹਰ ਵੇਲੇ ਪਹੁੰਚਣ ਨੂੰ ਤਿਆਰ ਨੇ।